Fazilka police ਨੇ ਕਰੋੜਾਂ ਰੁਪਏ ਦੀ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਦੋਸ਼ੀ ਰਾਜਸਥਾਨ ਦੇ ਰਹਿਣ ਵਾਲੇ ਹਨ, ਜਿਨ੍ਹਾਂ ਕੋਲੋਂ 1 ਕਿਲੋ 33 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਦਾ ਖੁਲਾਸਾ ਕਰਦੇ ਹੋਏ ਐਸਐਸਪੀ ਗੁਰਮੀਤ ਸਿੰਘ ਨੇ ਕਿਹਾ ਕਿ ਫੜੇ ਗਏ ਦੋਸ਼ੀ ਨਸ਼ੇ ਦੀ ਖੇਪ Ferozepur ਤੋਂ ਲੈ ਕੇ ਆਏ ਸਨ, ਜਿਸ ਨੂੰ ਉਹਨਾਂ ਨੇ ਅਬੋਹਰ ਲੈ ਕੇ ਜਾਣਾ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਹੈ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ। ਉਸ ਦੇ ਇਵਜ ਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇਹ ਕੰਪੇਨ ਜਿਹੜਾ ਲਾਂਚ ਕੀਤਾ ਹੋਇਆ। ਕੱਲ ਸਾਡੇ ਐਸਐਚਓ ਜਿਹੜੇ ਸਦਰ ਦੇ ਨੇ, ਇਹਨਾਂ ਵੱਲੋਂ, ਇਹਨਾਂ ਦੀ ਪਾਰਟੀ ਵੱਲੋਂ ਏਐਸਆਈ ਮੰਗਲ ਸਿੰਘ ਸੀਗਾ, ਡੀਐਸਪੀ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰ ਰਹੇ ਸੀਗੇ। ਸੋ ਇਹਨਾਂ ਨੇ ਇੱਕ ਥੇ ਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਆਉਂਦਾ ਜਿਹੜਾ ਵੇਖਿਆ। ਇੱਕ ਹਰਦੀਪ ਸਿੰਘ ਸੀਗਾ, ਇਹ ਪੀਲੀ ਬੰਗਾ ਹਨੂਮਾਨਗੜ੍ਹ ਦਾ, ਦੂਜਾ ਜੈਦੀਪ ਸਿੰਘ ਸੀਗਾ, ਇਹ ਗੰਗਾ ਨਗਰ ਦਾ ਵਾ। ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਾਈ ਆ। ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ। ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਪਰੋਖ ਵਿਚਾਰ ਬੰਦੇ ਕਰ ਰਹੇ ਇਨਵੈਸਟੀਗੇਟ। ਆਸ ਉਮੀਦ ਹੈ ਕਿ ਅਸੀਂ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ।
ਸਰ, ਇਹ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਸੀਗੇ ਜੀ ਇਹ ਤੇ ਲੈ ਕੇ ਕਿੱਥੇ ਜਾਣੇ ਸੀ?
ਵੇਖੋ, ਇਹ ਨਾ ਅਜੇ ਤੱਕ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ। ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਹੈ, ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ ਗੰਗਾ ਨਗਰ ਵਿੱਚ, ਥਾਣਾ ਕੋਤਵਾਲੀ ਵਿੱਚ, ਤੇ ਦੂਸਰੇ ਖਿਲਾਫ ਵੀ ਜਿਹੜਾ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਉੱਥੇ ਕੀ ਹੈ। ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲੀਆਂ ਵਾ, ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਿਲਾਫ ਲੀਗਲ ਐਕਸ਼ਨ ਲਵਾਂਗੇ।
ਹਰਦੀਪ ਸਿੰਘ ਸਰ, Ferozepur ਤੋਂ ਲੈ ਕੇ ਆ ਰਹੇ ਸੀ, ਹੋਰ ਡਿਲੀਵਰੀ ਦੇਣੀ ਸੀਗੀ, ਪੈਸੇ ਚਾਹੀਦੇ ਸੀ, ਪੈਸੇ ਚਾਹੀਦੇ ਸਰ, ਫਾਈਲ ਲਵਾਈ ਹੋਈ ਸੀ ਬਾਹਰ ਦੀ, ਪੈਸੇ ਭਰਨੇ ਸੀਗੇ।
ਕਿੰਨੇ ਟਾਈਮ ਤੋਂ ਕਰ ਰਹੇ ਜੀ ਇਹ ਕੰਮ?
ਸਰ, ਪਹਿਲਾ ਗੇੜਾ ਲਾਇਆ ਜੀ ਇੱਥੇ।
ਇਸ ਤੋਂ ਪਹਿਲਾਂ ਵੀ ਲਾਇਆ ਸੀ?
ਨਹੀਂ, ਆਹ ਪਹਿਲਾ ਗੇੜਾ ਲਾਇਆ ਸੀਗਾ ਜੀ।
ਇਹ ਲਿਆਂਦੀ ਕਿੱਥੋਂ ਸੀਗੀ?
ਇਹ Ferozepur ਤੋਂ ਲੈ ਕੇ ਆਏ ਸੀ, ਅਬੋਹਰ ਡਿਲੀਵਰੀ ਦੇਣੀ ਸੀਗੀ, ਅਬੋਹਰ ਦੇਣੀ ਸੀ ਜੀ ਡਿਲੀਵਰੀ ਬੱਸ ਸਟੈਂਡ। ਪੈਸੇ ਸਰ ਬਬਲੂ ਵਿਚਾਰ ਨਾਂ ਦਾ ਬੰਦਾ ਉਸਨੇ ਦੇਣੇ ਸੀ, ਬਬਲੂ ਵਿਚਾਰ ਨਾਂ ਦਾ ਮੁੰਡਾ ਉਸਨੇ ਦੇਣੇ ਸੀਗੇ ਜੀ।
ਉਹਦੀ ਉਹ
ਸਰ, ਉਹਨੇ WhatsApp 'ਤੇ ਕਾਲ ਕਰਕੇ ਦੱਸਿਆ ਸੀਗਾ ਜੀ।
ਕਿੰਨੇ ਪੈਸੇ ਕਿੰਨੇ ਮਿਲਣੇ ਸੀ ਤੁਹਾਨੂੰ?
50,000 ਰੁਪਏ ਜੀ ਗੇੜੇ ਦਾ।
ਫੋਨ ਤੇ ਕੀ ਗੱਲਬਾਤ ਹੋਈ ਸੀ ਤੁਹਾਡੀ WhatsApp ਤੇ?
WhatsApp 'ਤੇ ਆਹੀ ਕਿਹਾ ਸੀਗਾ ਜੀ, ਉਹ ਕਹਿੰਦੇ ਵੀ Ferozepur ਤੋਂ ਐਂ ਕਰਕੇ ਸਮਾਨ ਲੈ ਕੇ ਆਉਣਾ ਹੈਗਾ ਅਤੇ ਖੋਲ੍ਹਣਾ ਨਹੀਂ ਹੈਗਾ ਉਹਨੂੰ, ਉੱਥੇ ਅਬੋਹਰ ਬੱਸ ਸਟੈਂਡ 'ਤੇ ਫੜਾ ਕੇ ਅਤੇ ਆਪਦੇ ਆਪਦੇ ਘਰ ਚੱਲ ਜਾਓ ਅਤੇ ਤੁਹਾਡੀ ਪੇਮੈਂਟ ਤੇਰੇ ਅਕਾਊਂਟ 'ਚ ਪਹੁੰਚ ਜੂਗੀ। ਕਿਹਾ ਸੀਗਾ ਜੀ, ਕਹਿੰਦੇ ਅਕਾਊਂਟ ਰਾਹੀਂ ਭੇਜ ਦਾਂਗੇ ਜੀ।
ਤੇ Ferozepur ਤੋਂ ਕਿੰਨੇ ਦਿੱਤੇ ਸੀਗੇ ਤੁਹਾਨੂੰ?
Ferozepur ਤੋਂ ਸਰ ਉਹਨਾਂ ਦਾ ਕੋਈ ਜਿਹੜੇ ਮੁੰਡੇ ਨੇ ਮੈਨੂੰ ਭੇਜਿਆ ਸੀਗਾ ਜੀ, ਬਬਲੂ ਵਿਚਾਰ ਨੇ, ਉਹਨੇ ਕੋਈ ਫੋਨ ਕਰਕੇ ਬੰਦਾ ਭੇਜਿਆ ਸੀਗਾ ਜੀ ਮੈਨੂੰ। ਕਹਿੰਦੇ ਬੱਸ ਸਟੈਂਡ ਦੇ ਬਾਹਰ ਹਨੂੰਮਾਨ ਜੀ ਦੀ ਮੂਰਤੀ ਕੋਲ ਇੱਕ ਬੰਦਾ ਖੜ੍ਹਾ ਬਾਈਕ 'ਤੇ, ਉਹਦੇ ਨਾਲ ਇੱਕ ਬੱਚਾ ਹੈਗਾ ਅਤੇ ਉਹਦੇ ਗਲ ਦੇ ਵਿੱਚ ਨੀਲੇ ਰੰਗ ਦਾ ਸਾਫਾ ਪਾਇਆ ਹੋਇਆ ਅਤੇ ਉਸ ਤੋਂ ਜਾ ਕੇ ਉਹਨੂੰ ਨਾਮ ਨਹੀਂ ਦੱਸਣਾ ਤੇਰਾ ਅਤੇ ਉਸ ਤੋਂ ਜਾ ਕੇ ਫੜ ਲਿਓ, ਤੇਰੀ ਫੋਟੋ ਭੇਜੀ ਹੋਵੇ ਤੈਨੂੰ ਪਛਾਣ ਜੂਗਾ। ਲੋਨ ਦਾ ਹੀ ਹੋਇਆ ਸੀਗਾ ਜੀ 50 ਗ੍ਰਾਮ ਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।